ਬਹੁਤ ਵੱਡੀ ਖਬਰ ਆ, ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਫੜੇ ਗਏ ਨੇ ਔਰ ਖੁਦ DGP ਪੰਜਾਬ ਨੇ ਪਰਦਾਫਾਸ਼ ਕਰ ਦਿੱਤਾ ਹੈ। ਪੂਰੇ ਪੰਜਾਬ ਦੇ ਅੰਦਰ ਇਸ ਖਬਰ ਨੇ ਤਰਥੱਲੀ ਮਚਾ ਦਿੱਤੀ ਹੈ। ਪਹਿਲੀ ਵਾਰ ਇਤਿਹਾਸ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਇੱਕ ਐਸੀ ਖਬਰ ਦੇਖਣ ਜਾ ਰਹੇ ਹੋ, ਪੰਜਾਬ ਦੇ ਲੋਕ ਹੈਰਾਨ ਹੋ ਜਾਣਗੇ ਇਸ ਖਬਰ ਨੂੰ ਸੁਣਨ ਤੋਂ ਬਾਅਦ, ਕਿਉਂਕਿ ਮੁੱਖ ਮੰਤਰੀ ਦਾ ਪਰਦਾਫਾਸ਼ ਕਰਨ ਵਾਲੇ ਐਰੇ ਗੈਰੇ ਨਹੀਂ, ਬਲਕਿ ਬਹੁਤ ਵੱਡੇ ਆਫੀਸਰ ਪੰਜਾਬ ਦੇ DGP ਗੌਰਵ ਯਾਦਵ, ਉਹਨਾਂ ਵੱਲੋਂ ਇੱਕ ਪਰਦਾਫਾਸ਼ ਕੀਤਾ ਗਿਆ। ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਦਾ ਇੱਕ ਬਹੁਤ ਵੱਡਾ ਨਾਮ ਪੰਜਾਬ ਦੇ ਅੰਦਰ ਵਿਰੋਧੀ ਧਿਰ ਦੇ ਵਿੱਚ, ਉਹਨਾਂ ਨੇ ਵੀ ਤੰਜ ਕੱਸ ਦਿੱਤੇ ਨੇ ਔਰ ਬਹੁਤ ਵੱਡੀ ਗੱਲ ਕਹਿ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ, ਕਿਉਂਕਿ ਗੱਲ ਹੀ ਦਰਅਸਲ ਦੇ ਵਿੱਚ ਐਸੀ ਆ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਬੇਹੱਦ ਜ਼ਿਆਦਾ ਸ਼ਰਮਸਾਰ ਹੋਣਾ ਪੈ ਗਿਆ, ਕਿਉਂਕਿ ਮੁੱਖ ਮੰਤਰੀ ਸਾਹਿਬ ਦਾ ਬਹੁਤ ਵੱਡਾ ਖੁਲਾਸਾ ਕਰਨ ਵਾਲੇ DGP Punjab ਗੌਰਵ ਯਾਦਵ ਖੁਦ ਆਪਣੀ ਜ਼ੁਬਾਨ ਦੇ ਵਿੱਚੋਂ ਦੱਸਣਗੇ। ਔਰ ਇੱਕ ਪਾਸੇ ਨਸ਼ਿਆਂ ਵਿਰੁੱਧ ਯੁੱਧ ਛੇੜ ਦਿੱਤਾ ਪੰਜਾਬ ਦੇ ਮੁੱਖ ਮੰਤਰੀ ਨੇ, ਔਰ ਦੂਜੇ ਪਾਸੇ ਕਾਂਸਟੇਬਲ ਅਮਨਦੀਪ ਕੌਰ ਨੇ ਵੀ ਬਹੁਤ ਵੱਡਾ ਕਾਂਡ ਕੀਤਾ ਜਿਹੜਾ, ਉਹਦੀ ਵੀ ਤੁਹਾਡੇ ਸਾਹਮਣੇ ਖਬਰ ਸਾਂਝੀ ਕਰਾਂਗੇ। ਪਹਿਲਾਂ ਮੈਂ ਤੁਹਾਡੇ ਨਾਲ ਜਿਹੜੀ ਬਿਕਰਮ ਸਿੰਘ ਮਜੀਠੀਆ ਦੀ ਖਬਰ ਹੈ, ਉਹੀ ਸਾਂਝੀ ਕਰੂੰਗਾ। ਭਗਵੰਤ ਮਾਨ ਤੇ ਭਗਵੰਤ ਮਾਨ ਦੀ ਸਰਕਾਰ ਨੂੰ ਬਿਕਰਮ ਸਿੰਘ ਮਜੀਠੀਆ ਨੇ ਘੇਰ ਲਿਆ। ਪੰਜਾਬ ਦੇ ਮੁੱਖ ਮੰਤਰੀ ਨੂੰ ਮਜੀਠੀਆ ਵੱਲੋਂ ਬਹੁਤ ਵੱਡੀਆਂ ਵੱਡੀਆਂ ਲਾਹਨਤਾਂ ਪਾਈਆਂ ਜਾ ਰਹੀਆਂ ਨੇ ਔਰ ਪੂਰੀ ਖਬਰ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ, ਕਿਉਂਕਿ ਬਿਕਰਮ ਸਿੰਘ ਮਜੀਠੀਆ ਅਕਸਰ ਤੁਸੀਂ ਦੇਖਦੇ ਹੋ, ਪੰਜਾਬ ਦਾ ਮੁੱਖ ਮੰਤਰੀ ਮਜੀਠੀਏ ਤੇ ਬਹੁਤ ਵੱਡੇ ਵੱਡੇ ਸਵਾਲ ਕਰਦਾ ਔਰ ਦੂਜੇ ਪਾਸੇ ਮਜੀਠੀਏ ਨੇ ਭਗਵੰਤ ਮਾਨ ਦੀ ਸਰਕਾਰ ਘੇਰ ਲਈ ਹੈ, ਕਿਉਂਕਿ ਦੂਜੇ ਪਾਸੇ ਅਮਨਦੀਪ ਕੌਰ ਕਾਂਸਟੇਬਲ, ਜਿਹਨੂੰ ਲੈ ਕੇ ਪੰਜਾਬ ਦੇ ਅੰਦਰ ਇੱਕ ਬਹੁਤ ਵੱਡਾ ਵਿਵਾਦ ਛਿੜਿਆ ਔਰ ਪੰਜਾਬ ਦੇ ਅੰਦਰ ਵੱਡੇ ਪੱਧਰ ਦੇ ਉੱਤੇ ਇਹ ਕਿਹਾ ਜਾ ਰਿਹਾ ਸੀ ਕਿ ਪੰਜਾਬ ਦਾ ਮੁੱਖ ਮੰਤਰੀ ਬੁਲਡੋਜ਼ਰ ਨਹੀਂ ਚਲਾ ਸਕਦਾ, ਪਰ ਹੁਣ ਅੱਜ ਤੁਹਾਡੇ ਸਾਹਮਣੇ ਉਹਦੀ ਖਬਰ ਸਾਂਝੀ ਕਰਾਂਗੇ ਕਿ ਮਾਮਲਾ ਕੀ ਹੈ। ਔਰ ਤੁਹਾਡੇ ਨਾਲ ਅਮਨਦੀਪ ਕੌਰ ਦੀ ਵੱਡੀ ਅਪਡੇਟ ਸਾਂਝੀ ਕਰਨ ਜਾ ਰਿਹਾ ਮੈਂ, ਜਿਹੜੀ ਕਿ ਬੜੀ ਹੀ ਅਹਿਮ ਹੈ। ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਕੀ ਕਹਿ ਰਹੇ ਆ ਭਗਵੰਤ ਮਾਨ ਨੂੰ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੀ ਅਪਡੇਟ ਸਾਂਝੀ ਕਰੂੰਗਾ, ਜਿਹੜੀ ਕਿ ਮੁੱਖ ਮੰਤਰੀ ਔਰ DGP ਨੇ ਜਿਹੜਾ ਖੁਲਾਸਾ ਕੀਤਾ, ਉਹੀ ਤੁਹਾਡੇ ਸਾਹਮਣੇ ਸੁਣਾਉਣ ਜਾ ਰਿਹਾ। ਸੁਣੋ।
ਕੁਛ ਆਖਦਾ ਜੀ, ਉਹਦੇ ਨਿਆਣੇ ਤਾਂ ਉਹਦੇ ਆਖੇ ਨਹੀਂ ਲੱਗਦੇ। ਮੈਨੂੰ ਪਤਾ ਲੱਗਿਆ ਕਿ CM ਸਾਹਿਬ ਕਹਿੰਦੇ ਸਨ ਕਿ ਸੁਖਬੀਰ ਜੀ ਤੇ ਮਜੀਠੀਆ ਇਕੱਠੇ ਬਹਿ ਕੇ ਕਹਿੰਦਾ ਪ੍ਰੈਸ ਕਾਨਫਰੰਸ ਕਰਕੇ ਵਿਖਾਉਣ। ਉਹ ਭਗਵੰਤਾ, ਤੂੰ ਆਪਦੀ ਧੀ ਨਾਲ, ਸੀਰਤ ਨਾਲ ਬਹਿ ਕੇ ਵੀ ਤੂੰ ਮੈਨੂੰ ਬੋਲ, ਦੋ ਮਿੱਠੇ ਬੋਲ ਕੇ ਵਿਖਾ। ਜਿਹੜਾ ਆਪਦੇ ਨਿਆਣਿਆਂ ਨਹੀਂ ਹੋਇਆ, ਉਹ ਸਾਨੂੰ ਮੱਤਾਂ ਦਊਗਾ, ਸਲਾਹਾਂ ਦਊਗਾ? ਤੂੰ ਸਾਡਾ ਫਿਕਰ ਘੱਟ ਕਰ। ਹਾਂ, ਮਗਰ ਇੰਨੀ ਜਲਦੀ ਤਸੱਲੀ ਹੋ ਗਈ, ਤੇਰੇ ਦਿਲ 'ਚ ਠਾਹ ਜਾ ਕੇ ਵੱਜੇ। ਗਿਆ ਤੂੰ ਨਿਯੁਕਤੀ ਪੱਤਰ ਦੇਣ, ਮਜੀਠੀਏ ਤੈਨੂੰ 24 ਘੰਟੇ ਤੇਰੇ ਸੁਪਨਿਆਂ 'ਚ ਵੀ, ਤੇਰੇ ਦਿਲ 'ਚ ਵੀ, ਦਿਮਾਗ 'ਚ ਵੀ ਚੜ੍ਹਾਈ ਕਰੀ ਫਿਰਦਾ। ਛਾਤੀ ਤੇ ਚੜ੍ਹੂੰ ਤੇਰੀ, ਹਰਕਤਾਂ ਬੇਨਕਾਬ ਕਰੂੰ, ਤੇਰੇ ਪੁੱਠੇ ਕੰਮ ਕਾਰਨਾਮੇ ਬੇਨਕਾਬ ਕਰੂੰ। ਇਹੀ ਮਕਸਦ ਸੀ ਕਿ ਤੈਨੂੰ ਜਗਾਉਣਾ, ਜਗਾਤਾ। ਤੇ ਤੇਰੀਆਂ ਗਿੱਦੜ ਧਮਕੀਆਂ ਤੋਂ, ਤੇਰੀ ਨਿਕੰਮੀਆਂ ਗੱਲਾਂ ਤੋਂ ਮਜੀਠੇ ਨੂੰ
ਤਾਂ ਇਹ ਸੀ ਬਿਕਰਮ ਸਿੰਘ ਮਜੀਠੀਆ, ਸਰਕਾਰ ਦੇ ਉੱਤੇ ਬਹੁਤ ਵੱਡੇ ਵੱਡੇ ਸਵਾਲ ਚੱਕ ਦਿੰਦੇ ਨੇ, ਅਕਸਰ ਤੁਸੀਂ ਵੇਖਿਆ। ਔਰ ਦੂਜੇ ਪਾਸੇ ਭਗਵੰਤ ਮਾਨ ਵੀ ਨਹੀਂ ਘੱਟ, ਉਹ ਵੀ ਬਹੁਤ ਵੱਡੇ ਵੱਡੇ ਸਵਾਲ ਚੱਕ ਦਿੰਦੇ ਸੀ। ਪਰ ਅੱਜ ਜਿਹੜੀ ਖਬਰ DGP ਬੰਨੀਓਂ ਸਾਂਝੀ ਕੀਤੀ ਗਈ ਹੈ, ਬਹੁਤ ਵੱਡੀ ਔਰ ਅਹਿਮ ਖਬਰ ਹੈ, ਜਿਹਦੇ ਨਾਲ ਭਗਵੰਤ ਮਾਨ ਮੁੱਖ ਮੰਤਰੀ ਨੂੰ ਪੰਜਾਬ ਦੇ ਲੋਕਾਂ ਦੇ ਸਾਹਮਣੇ ਸ਼ਰਮਿੰਦਾ ਹੋਣਾ ਪੈ ਗਿਆ। ਕਿਹੜੀ ਖਬਰ ਹੈ ਕਿ ਪੰਜਾਬ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਭਾਈ ਨਸ਼ੇ ਤਸਕਰਾਂ ਦੇ ਘਰ ਢਾਹ ਰਹੇ ਆ, ਨਸ਼ਿਆਂ ਦੇ ਵਿਰੁੱਧ ਸਾਡਾ ਯੁੱਧ ਚੱਲ ਰਿਹਾ ਹੈ, ਔਰ ਦੂਜੇ ਪਾਸੇ ਕਾਂਸਟੇਬਲ ਅਮਨਦੀਪ ਕੌਰ ਵੀ ਆ ਜਾਂਦੀ ਹੈ। ਤਾਂ ਪੰਜਾਬ ਦੇ ਲੋਕ ਕਹਿੰਦੇ ਨੇ ਵੀ ਇਹਦੇ ਉੱਤੇ ਬੁਲਡੋਜ਼ਰ ਕਿਉਂ ਨਹੀਂ ਚਲਾਉਂਦੇ, ਇਹਦੀ ਕੋਠੀ ਦੇ ਉੱਤੇ? ਤਾਂ ਉਹਦੇ ਸਾਰੇ ਸਵਾਲ DGP ਗੌਰਵ ਯਾਦਵ ਨੇ ਪੂਰੀ ਤਰ੍ਹਾਂ ਨਿਰੋਲ ਕਰ ਦਿੱਤੇ ਨੇ। ਯਾਨੀ ਭਗਵੰਤ ਮਾਨ ਸਾਹਿਬ ਕਸੂਤੇ ਫਸ ਗਏ ਨੇ, ਕਿਉਂਕਿ DGP Punjab ਗੌਰਵ ਯਾਦਵ, ਉਹਨਾਂ ਨੇ ਕਿਹਾ ਕਿ ਭਾਈ ਜਿਹੜੇ ਅਸੀਂ ਘਰ ਢਾਹ ਰਹੇ ਹਾਂ, ਉਹ ਕੋਈ ਵੀ ਨਸ਼ੇ ਤਸਕਰ ਨਹੀਂ, ਬਲਕਿ ਅਸੀਂ ਉਹ ਘਰ ਢਾਹ ਰਹੇ ਹਾਂ ਜਿਹੜੇ ਕਿ ਸਰਕਾਰੀ ਜ਼ਮੀਨ ਦੇ ਉੱਤੇ ਬਣੇ ਹੋਏ ਨੇ। ਔਰ ਦੂਜੇ ਪਾਸੇ ਅਮਨਦੀਪ ਕੌਰ ਦਾ ਸਵਾਲ ਪੁੱਛਿਆ ਪੱਤਰਕਾਰ ਨੇ ਕਿ ਉਹਨਾਂ ਦਾ ਘਰ ਕਿਉਂ ਨਹੀਂ ਢਾਹ ਸਕਦੇ? ਉਹ ਕਹਿੰਦੇ ਉਹ ਲੀਗਲ ਹੈ, ਯਾਨੀ ਇੱਕੋ ਹੈ ਵੀ ਲਾਉਣ ਦੇ ਉੱਤੇ, ਉਸ ਨੂੰ ਅਸੀਂ ਬੁਲਡੋਜ਼ਰ ਨਹੀਂ ਚਲਾ ਸਕਦੇ, ਉਹਨੂੰ ਫ੍ਰੀਜ਼ ਜ਼ਰੂਰ ਕੀਤਾ ਜਾ ਸਕਦਾ। ਜਿਵੇਂ ਕਿ ਉਹਨਾਂ ਨੇ ਬੈਨਰ ਚਿਪਕਾ ਦਿੱਤੇ ਨੇ, ਬਹੁਤ ਵੱਡੇ ਵੱਡੇ ਪਰਚੇ ਵੀ ਲਾ ਦਿੱਤੇ ਨੇ। ਕਹਿੰਦੇ ਭਗਵੰਤ ਮਾਨ ਸਾਹਿਬ ਨੇ ਆਪਣੀ ਇੱਜ਼ਤ ਬਚਾਉਣ ਦੇ ਲਈ ਉਹ ਪਰਚੇ ਲਵਾ ਦਿੱਤੇ ਨੇ। ਤਾਂ ਹੁਣ ਆ ਜੋ DGP Punjab ਨੇ ਜਿਹੜਾ ਖੁਲਾਸਾ ਕੀਤਾ ਹੈ, ਉਹ ਮੁੱਖ ਮੰਤਰੀ ਦੀਆਂ ਗੱਲਾਂ ਦੇ ਉੱਤੇ ਪਾਣੀ ਫੇਰ ਗਿਆ। ਪੰਜਾਬ ਦੇ ਲੋਕਾਂ ਦੇ ਸਾਹਮਣੇ DGP ਗੌਰਵ ਯਾਦਵ ਨੇ ਸੱਚ ਧਰ ਦਿੱਤਾ ਹੈ ਕਿ ਭਾਈ ਅਸੀਂ ਜਿਹੜੇ ਘਰ ਢਾਹ ਰਹੇ ਹਾਂ, ਉਹ ਨਸ਼ੇ ਤਸਕਰਾਂ ਦੇ ਨਹੀਂ ਹੈ, ਉਹ ਤਾਂ ਉਹੀ ਘਰ ਨੇ ਜਿਹੜੇ ਸਰਕਾਰੀ ਜ਼ਮੀਨ ਦੇ ਉੱਤੇ ਬਣਾਏ ਗਏ ਨੇ, ਉਹਨਾਂ ਉੱਤੇ ਦਾਅਵਾ ਬੋਲਿਆ। ਤਾਂ ਫਿਰ ਉਹਨਾਂ ਨੇ ਇੱਕ ਹੋਰ ਸਵਾਲ ਕੀਤਾ ਕਿ ਭਾਈ ਜਿਹੜੇ ਤੁਸੀਂ ਘਰ ਢਾਹ ਰਹੇ ਹੋ ਪੰਜਾਬ ਦੇ ਅੰਦਰ, ਜਿਹੜੇ ਛੋਟੇ-ਛੋਟੇ ਯਾਨੀ ਲੋਕ ਨਸ਼ਾ ਵੇਚਣ ਵਾਲੇ ਛੋਟੇ ਤਸਕਰ ਨੇ, ਤਾਂ ਫਿਰ ਉਹਨਾਂ ਨੇ ਫਿਰ ਉਲਟਾ ਉਹੀ ਜਵਾਬ ਦਿੱਤਾ ਕਿ ਭਾਈ ਅਸੀਂ ਤਾਂ ਉਹੀ ਘਰ ਢਾਹ ਰਹੇ ਹਾਂ ਜਿਹੜੇ ਸਰਕਾਰੀ ਜ਼ਮੀਨ ਦੇ ਉੱਤੇ ਨੇ। ਤਾਂ ਹੁਣ ਇੱਥੇ ਪੰਜਾਬ ਦਾ ਮੁੱਖ ਮੰਤਰੀ ਬਿਲਕੁਲ ਝੂਠਾ ਨਿਕਲ ਗਿਆ, ਕਿਉਂਕਿ ਪੰਜਾਬ ਦੇ ਲੋਕ ਤਾਂ ਕਹਿੰਦੇ ਸੀ ਵੀ ਵੱਡਾ ਐਕਸ਼ਨ ਕਰੂਗਾ ਅਮਨਦੀਪ ਕੌਰ ਕਾਂਸਟੇਬਲ ਦੇ ਉੱਤੇ, ਕਿਉਂਕਿ ਉਹਨੇ ਬਹੁਤ ਵੱਡਾ ਕਾਂਡ ਕਰ ਦਿੱਤਾ ਹੈ। ਇਸ ਕਰਕੇ ਪੰਜਾਬ ਦੇ ਲੋਕਾਂ ਦੀ ਉਮੀਦ ਪੰਜਾਬ ਦੇ ਮੁੱਖ ਮੰਤਰੀ ਦੇ ਉੱਤੇ ਲੱਗੀ ਸੀ, ਪਰ ਮੁੱਖ ਮੰਤਰੀ ਵੱਡਿਆਂ ਦੇ ਘਰ ਨਹੀਂ ਢਾਉਂਦਾ, ਇਹ ਤਾਂ ਛੋਟੇ-ਛੋਟੇ ਜਿਹੜੇ ਸੀਗੇ ਉਹਨਾਂ ਨੂੰ ਸਮੇਟ ਦਿੱਤਾ। ਔਰ ਜਿਹੜੀ ਸਭ ਤੋਂ ਵੱਡੀ ਖਬਰ ਆ ਪੰਜਾਬ ਦੀ ਹੈਡਲਾਈਨ ਬਣ ਚੁੱਕੀ ਹੈ, ਉਸ ਦੇ ਉੱਤੇ ਮੁੱਖ ਮੰਤਰੀ ਦੀ ਕੋਈ ਪ੍ਰਤੀਕਿਰਿਆ ਨਹੀਂ ਜਾਂਦੀ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੇ ਘਰ ਵਾਲੀ ਯਾਨੀ ਹਰਸਿਮਰਤ ਕੌਰ ਬਾਦਲ, ਉਹਨਾਂ ਨੇ ਉੱਥੇ ਜਾ ਕੇ ਯਾਨੀ ਇੱਕ ਢੋਂਗ ਕਰਨ ਦਾ ਕੋਸ਼ਿਸ਼ ਕੀਤੀ ਹੈ।
ਕਿ ਅਸੀਂ ਤੁਹਾਡਾ ਪਤਾ ਲੈਣ ਆਏ ਆ। ਦੇਖੋ, ਪਤਾ ਲੈਣਾ ਮਾੜੀ ਗੱਲ ਨਹੀਂ, ਪਰ ਵੈਸੇ ਇਹ ਲੀਡਰ ਆ ਨਾ ਜਿਹੜੇ, ਖਾਸ ਕਰਕੇ ਬਾਦਲ ਕਾ ਲਾਣਾ, ਇਹ ਰੋਟੀਆਂ ਸੇਕਦੇ ਨੇ, ਲੋਕਾਂ ਦੇ ਉੱਤੇ ਸਿਆਸੀ ਲੜਾਈ ਲੜਦੇ ਨੇ, ਨਾ ਕਿ ਉਹਨਾਂ ਨੂੰ ਕਿਸੇ ਦਾ ਦੁੱਖ ਆ। ਇਹ ਪਤਾ ਨਹੀਂ ਕਿੰਨੇ ਕੁ ਲੋਕ ਉਹਨਾਂ ਨੇ ਮਾਰੇ ਵੀ ਆ, ਦੱਬੇ ਵੀ ਆ, ਜਦੋਂ ਉਹਨਾਂ ਦਾ ਰਾਜ ਰਿਹਾ ਇੱਥੇ 25 ਸਾਲ ਦੀ ਸਰਕਾਰ ਨੇ, ਯਾਨੀ ਬਹੁਤ ਸਾਰਾ ਪੰਜਾਬ ਲੁੱਟਿਆ। ਤਾਂ ਇਸ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਕਹਿਣਾ ਚਾਹੂੰਗਾ, ਜਿਹੜੇ ਇਹ ਲੀਡਰ ਹੁੰਦੇ ਨੇ, ਇਹ ਬਹੁਤ ਸਾਰਾ ਯਾਨੀ ਝਾਂਸਾ ਦਿੰਦੇ ਨੇ, ਕੋਈ ਹਮਦਰਦੀ ਨਹੀਂ ਹੁੰਦੀ ਇਹਨਾਂ ਨੂੰ, ਸਿਰਫ ਵੋਟਾਂ ਦਾ ਢੰਗ ਰਚਾਇਆ ਜਾਂਦਾ ਕਿ ਆਉਣ ਵਾਲੇ 27 ਦੇ ਵਿੱਚ ਅਸੀਂ ਕਿਵੇਂ ਦੁਬਾਰੇ ਕੁਰਸੀ ਵਾਪਸ ਕਰ ਲਈਏ। ਇਹ ਵੀ ਬਾਦਲ ਕਾ ਯਾਨੀ ਸੰਘਰਸ਼ ਚੱਲ ਰਿਹਾ। ਔਰ ਜਿਹੜਾ ਮੁੰਡਾ ਕਰੰਟ ਲਾ ਕੇ ਮਾਰਿਆ ਗਿਆ ਨਰਿੰਦਰਦੀਪ, ਉਸ ਦੇ ਹੱਕ ਦੇ ਵਿੱਚ ਹਾਲੇ ਤੱਕ ਪੰਜਾਬ ਦੇ ਮੁੱਖ ਮੰਤਰੀ ਦਾ ਇੱਕ ਬਿਆਨ ਨਹੀਂ ਜਾਂਦਾ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।